ਕੱਲ ਜਿਹੜਾ ਇਹ ਹਾਲ ਇੱਥੇ ਹੋਇਆ ਨਾ, ਇਹ ਤੇ ਅੱਜ ਤੱਕ ਕਦੀ ਕਿਤੇ ਹੋਇਆ ਹੀ ਨਹੀਂ। ਪਰਸੋਂ ਸਾਰੀ ਰਾਤ ਸਾਰਾ ਪਿੰਡ ਜਿਹੜਾ ਸਾਡਾ ਤੁਸੀਂ ਤੇ ਰਿਹਾ ਵਾ, ਇਹੋ ਹੀ ਵੀ- ਇਸੇ ਚੱਕਰ 'ਚ ਵੀ ਕਿਤੇ ਕੋਈ ਨੁਕਸਾਨ ਨਾ ਪਿੰਡ ਦਾ ਹੋ ਜੇ। ਤੇ ਜਿਹੜੀ ਸਾਈਡ ਕੱਚੀ ਸੀਗੀ, ਉਹ ਸਾਈਡ ਦੇ ਉੱਤੇ ਜ਼ਿਆਦਾ ਹੀ ਰਾਖੀ ਰੱਖੀ। ਮਸ਼ੀਨਾਂ ਵੀ ਪ੍ਰਸ਼ਾਸਨ ਨੇ ਸਾਨੂੰ ਦੋ ਦਿੱਤੀਆਂ, ਇੱਕ ਅਸੀਂ ਪ੍ਰਾਈਵੇਟ ਮਸ਼ੀਨ ਲਾ ਕੇ ਤੇ ਮਿੱਟੀ ਪਾਉਂਦੇ ਰਹੇ ਸਾਰੀ ਰਾਤ। ਜੇਸੀਬੀ ਤਿੰਨ ਮਸ਼ੀਨਾਂ ਲਾਈਆਂ ਸੀ ਤੇ ਮੁੜ ਕੇ ਉੱਥੋਂ ਜਦੋਂ ਦਿਨ ਚੜਿਆ ਤੇ ਇੱਧਰ ਨੂੰ ਦੋ ਮਸ਼ੀਨਾਂ ਭੱਜ ਆਈਆਂ।
ਦੂਸਰੀ ਤਰ੍ਹਾਂ ਰਾਵੀ ਦਾ ਪਾਣੀ ਜੀ ਇਹ ਇੱਕਦਮ ਵਧਿਆ ਕਿ ਆਹਿਸਤਾ ਆਹਿਸਤਾ ਵਧਿਆ?
ਨਹੀਂ ਜੀ, ਨਹੀਂ ਨਹੀਂ, ਇਹ ਜਿਉਂ ਵਧਣਾ ਸ਼ੁਰੂ ਹੋਇਆ, ਮਤਲਬ ਇੱਕ ਸਕਿੰਟ ਦੇ ਵਿੱਚ ਮੇਰੇ ਹਿਸਾਬ ਨਾਲ ਇਹ ਤਿੰਨ ਚਾਰ ਇੰਚ ਪਾਣੀ ਵੱਧਦਾ ਸੀ। ਇੱਕ ਘੰਟੇ ਦੇ ਵਿੱਚ ਫੁੱਟਾਂ ਨਾਲ ਵਧਿਆ ਪਾਣੀ। ਅੱਗੇ ਹੁੰਦਾ ਸੀ ਕਿ ਇੱਕ ਫੁੱਟ ਕਈਆਂ ਘੰਟਿਆਂ 'ਚ ਵੱਧਦਾ ਸੀ, ਪਰ ਇਹ ਫੁੱਟ ਜਿਹੜੇ ਆ ਨਾ, ਇਹ ਸਕਿੰਟਾਂ 'ਚ ਵਧੇ ਆ। ਇਹੋ ਜਿਹੇ ਹਿਸਾਬ ਨਾਲ ਪਾਣੀ ਵਧਿਆ। ਜਦੋਂ ਮਸ਼ੀਨਾਂ ਇੱਥੇ ਆਈਆਂ ਤੇ ਉਧਰੋਂ ਕੰਮ ਛੋ- ਬੰਦ ਹੋ ਗਿਆ। ਇੱਕੋ ਮਸ਼ੀਨ ਸਾਡੇ ਕੋਲ ਰਹਿ ਗਈ ਉੱਥੇ, ਤੇ ਮੈਂ ਨ- ਮੁੰਡਿਆਂ ਨੂੰ ਫੋਨ ਕੀਤਾ ਵੀ ਮਸ਼ੀਨਾਂ ਕਿੱਥੇ ਗਈਆਂ? ਕਹਿੰਦੇ ਕਿ ਮਸ਼ੀਨਾਂ ਇੱਧਰ ਆ ਗਈਆਂ, ਇੱਧਰੋਂ ਪਾਣੀ ਜਿਹੜਾ ਵਾ ਤੁਸੀਂ ਤੋਂ ਨਿਕਲ ਗਿਆ ਵਾ ਤੇ ਤੂੰ ਵੀ ਆ ਜਾ ਉਧਰੋਂ। ਫਿਰ ਉੱਥੋਂ ਭੱਜੇ ਆ ਉਹ, ਪਰ ਬੰਨਣ ਦਾ ਮੌਕਾ ਹੀ ਨਹੀਂ ਇਹਨੇ ਦਿੱਤਾ, ਪਾਣੀ ਦਾ ਪ੍ਰੈਸ਼ਰ ਇੰਨਾ ਸੀਗਾ। ਬ- ਬਸ ਫਿਰ ਤੇ ਆਪਣੇ ਘਰਾਂ ਚੋਂ ਜੀ ਕੱਢਣੇ ਔਖੇ ਹੋ ਗਏ ਸੀ, ਜਿਹੜੇ ਨਿਕਲ ਗਏ ਨਿਕਲ ਗਏ।
ਕਿੰਨੇ ਚਿਰ 'ਚ ਪਾਣੀ ਜਿਹੜਾ ਪਿੰਡ ਚ ਐਂਟਰ ਹੋ ਗਿਆ ਤੁਸੀਂ ਟੁੱਟਣ ਤੋਂ ਬਾਅਦ?
ਪੰਜ ਸੱਤ ਮਿੰਟ 'ਚ ਹੀ। ਪੰਜ ਸੱਤ ਹੱਦ ਦਸ ਦਸ ਮਿੰਟ ਲੱਗੇ ਨੇ ਤੇ ਪਾਣੀ ਜਿਹੜਾ ਵਾ ਉਹ ਆਹ ਸਾਈਡ ਨਿਕਲ ਗਈ ਆ।
ਤੇ ਹੋਇਆ ਕੋਈ ਜਾਨੀ ਨੁਕਸਾਨ ਵੀ ਰਾਹ 'ਚ ਲੋਕ ਨਿਕਲ?
ਨਹੀਂ, ਜਾਨੀ ਨੁਕਸਾਨ ਤੋਂ ਤੇ ਬਚਾ ਹੀ ਰਿਹਾ, ਕਿਉਂਕਿ ਸਾਰਿਆਂ ਦਾ ਧਿਆਨ ਹੀ ਇਸ ਕੰਮ ਦੇ ਵਿੱਚ। ਸਾਡੀ ਪਿੰਡ ਦੀ ਕੋਈ ਵੀ ਜਿਹੜੀ ਜਨਰੇਸ਼ਨ ਹੈ ਨਾ, ਕੋਈ ਮੁੰਡਾ ਰਾਤ ਸੁੱਤਾ ਨਹੀਂਗਾ, ਸਾਰੇ ਦ- ਤੁਰੇ ਫਿਰਦੇ ਰਹੇ ਆ। ਬਾਰ-ਬਾਰ ਅਸੀਂ ਗੁਰਦੁਆਰਾ ਸਾਹਿਬ ਅਲੌਸਮੈਂਟ ਕਰਾਉਂਦੇ ਰਹੇ ਆ, ਚਰਚ 'ਚ ਅਲੌਸਮੈਂਟ ਕਰਾਉਂਦੇ ਰਹੇ ਆ ਵੀ ਸਾਰੇ ਜਿਹੜੇ ਆ ਘਰਾਂ ਚੋਂ ਬਾਹਰ ਨਿਕਲੋ, ਸੋਇਓ ਕੋਈ ਨਾ। ਇਸ ਚੀਜ਼ ਤੋਂ ਤੇ ਸਾਡਾ ਬਚਾ ਰਿਹਾ, ਪਰ ਜਿਹੜਾ ਬਾਕੀ ਨੁਕਸਾਨ ਆ ਬਹੁਤ ਜ਼ਿਆਦਾ ਹੋਇਆ ਆ। ਸਾਡਾ ਵੱਡਾ ਵੀਰ ਆ, ਇਹਨਾਂ ਦਾ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਵਾ। ਇਹ ਤਾਂ ਸਾਨੂੰ ਇਸ ਚੀਜ਼ ਦੀ ਤੇ ਉਮੀਦ ਹੀ ਨਹੀਂ ਸੀ ਕਿ ਕਿਤੇ ਸਾਡੇ ਨਾਲ ਆ ਵੀ ਕੰਮ ਹੋਣਾ ਵਾ।
ਅੱਛਾ, ਇਹ ਇਹਨਾਂ ਦੀ ਕੋਠੀ ਹੈ?
ਹਾਂਜੀ, ਇਹ ਸਾਡੇ ਆ ਵੱਡੇ ਵੀਰ ਜੀ ਨੇ।
ਤੇ ਇਹ ਅਹ, ਸਰ, ਜਿੰਨਾ ਚਿਰ ਅਹ, ਪਹਿਲਾਂ ਛੋਟਾ ਪਾੜ ਪਿਆ ਕਿ ਇੱਕਦਮ ਹੀ ਵੱਡਾ ਪਾੜ ਪਿਆ?
ਨਹੀਂ ਨਹੀਂ ਜੀ, ਪਹਿਲਾਂ ਛੋਟਾ ਹੀ ਪਾੜ ਪਿਆ, ਹੌਲੀ ਹੌਲੀ ਮੁੜ ਕੇ ਜਦੋਂ ਪਾਣੀ ਨਿਕਲਣਾ ਸ਼ੁਰੂ ਹੋਇਆ ਤੇ ਫਿਰ ਵੱਡਾ ਪਾੜ ਹੋ ਗਿਆ।
ਇਹ ਅਠਾਸੀ ਤੋਂ ਬਾਅਦ ਪਹਿਲੀ ਮਾਰ, ਇਹ ਉਸ ਤੋਂ ਬਾਅਦ ਇਹ ਇੰਨੀ ਅਜਿਹੀ ਮਾਰ ਜਿਹੜੀ ਪਈ ਆ?
ਹਾਂਜੀ, ਇਹ ਅਠਾਸੀ ਤੋਂ ਬਾਅਦ ਚ ਇਹੋ ਇਹ ਮਾਰ ਜ਼ਿਆਦਾ ਪਿੰਡ ਨੂੰ ਪਈ ਆ।
ਸੌ ਸਾਲ
ਬਹੁਤਾ ਪਾਣੀ ਤੇ ਬੜੀ ਵਾਰ ਆਇਆ, ਪਚਾਨਵੇਂ ਚ ਵੀ ਪਾਣੀ ਆਇਆ ਸੀ, ਉਦੋਂ ਵੀ ਪਾਣੀ ਬਰਾਬਰ ਤੁਸੀਂ ਤੇ ਲੱਗਾ ਸੀਗਾ, ਪਰ ਜਿਹੜਾ ਪਿੰਡ ਦਾ ਨੁਕਸਾਨ ਹੈ ਅਠਾਸੀ ਤੋਂ ਬਾਅਦ ਹੋਣੀ ਹੋਇਆ ਵਾ।
ਬਾਅਦ ਚ ਪ੍ਰਸ਼ਾਸਨ ਵੱਲੋਂ ਕੋਈ ਅਹ, ਬਚਾਅ ਕਾਰਜ ਭੇਜਿਆ ਜੀ?
ਪ੍ਰਸ਼ਾਸਨ ਕੌਣ ਕਰਦਾ ਆ? ਪ੍ਰਸ਼ਾਸਨ ਦਾ ਤੇ ਮਤਲਬ ਹੀ ਨਹੀਂ ਨਾ। bhagwant mann ਨੇ ਤੇ ਬੇੜਾ ਗਰਕ ਹੋਇਆ ਇਹਦਾ। ਇਹ ਤੇ ਉਧਰ ਜਾ ਕੇ ਤੇ ਦੂਜੀਆਂ ਸਟੇਟਾਂ ਦੇ ਵਿੱਚ ਕੰਮ ਕਰਨ ਡਿਆ, ਉਹਨੂੰ ਨਹੀਂ ਦੇਖਦਾ ਕਿ ਪੰਜਾਬ ਦਾ ਕੀ ਹਾਲ ਹੋਣ ਡਿਆ। ਉਹਨੂੰ ਆਪਣੀ ਸਟੇਟ ਵੇਖਣੀ ਚਾਹੀਦੀ ਹੈ। ਦੂਜੀਆਂ ਸਟੇਟਾਂ 'ਚ ਜਾ ਕੇ ਨਿਆਣਿਆਂ ਨੂੰ ਉੱਥੇ ਦ- ਅਹ ਖਿਚੜੀ ਖਵਾਲਣ ਡਿਆ ਆ।
ਉਹ ਪਰਸੋਂ ਕੱਲ ਇਹ ਆਂਦੇ ਮੈਂ ਹੈਲੀਕਾਪਟਰ ਭੇਜਤਾ ਵਾ,
ਹੈਲੀਕਾਪਟਰ ਭੇਜਤਾ, ਉਹ ਠੀਕ ਆ, ਵੇਖ ਗਿਆ ਹੋਣਾ ਉੱਡ ਪੁੱਡ ਕੇ ਕਿ ਹੋਰ ਹੈਲੀਕਾਪਟਰ ਨੇ ਕਿਹੜਾ ਇੱਥੇ ਆ। ਸਾਡੇ ਪਿੰਡ ਦੇ ਜੀ ਕੋਠਿਆਂ ਤੇ ਬੈਠੇ, ਉਹਨਾਂ ਨੂੰ ਤਾਂ ਕਿਸੇ ਨੇ ਪੁੱਛਿਆ ਨਹੀਂ।
ਕੋਈ ਰਾਸ਼ਨ ਪਾਣੀ ਭੇਜਿਆ
ਰਾਸ਼ਨ ਪਾਣੀ ਆ ਵਿਚਾਰੇ ਪਿੰਡਾਂ ਚੋਂ ਜਿਹੜੀਆਂ ਸੰਸਥਾਵਾਂ ਨੇ ਉਹ ਆਈਆਂ ਨੇ।
ਸਰਕਾਰ ਵੱਲੋਂ?
ਸਰਕਾਰ ਤੁਹਾਡੇ ਸਾਹਮਣੇ ਆ, ਵੇਖ ਲਓ ਜੇ ਹੈ ਕੋਈ ਤੇ। ਅੱਜ ਆ ਵੱਧ ਤੋਂ ਵੱਧ ਕੋਈ ਐਨਡੀਆਰਐਫ ਦੇ ਆ, ਉਹ ਪਰੇ ਪਿੱਛੇ ਬੈਠੇ ਬੱਸਾਂ ਲਾ ਕੇ।
ਵੀਡੀਓ ਆਪਣਾ ਨਿਊਜ਼ ਵਿੱਚ ਖਬਰਾਂ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਮੰਤਰੀ, ਉਹ ਰੋਜ਼ ਆ ਜਾਂਦੇ ਸੀ, ਕਹਿੰਦੇ ਸੀ ਅਸੀਂ ਘੋਨੇ ਵਾਲੇ ਚੈੱਕ ਕਰ ਰਹੇ ਹਾਂ, ਸਾਰਾ ਕੁਝ ਕਰਾਤਾ।
ਉਹ ਤੇ ਉਹ ਮੰਤਰੀ ਮੰਤ- ਮੰਤਰੀ ਤੇ ਚਲੋ ਮ- ਮੰਤਰੀ ਦੀ ਇਹ ਹੈਗੀ ਆ ਵੀ ਆਉਂਦਾ ਰਿਹਾ ਵਾ, ਵੀਡੀਓ ਪਾਉਂਦਾ ਰਿਹਾ, ਆ ਗਿਆ ਚੱਲ ਗਿਆ। ਮੰਤਰੀ ਨੇ ਕੀ ਕਰ ਦਿੱਤਾ ਹੁਣ ਵੇਖ ਲਓ ਜੇ ਹੈ ਮੰਤਰੀ ਇੱਥੇ ਤੇ।
ਤੁਸੀਂ ਤੇ ਨਹੀਂ ਆਇਆ ਪਹਿਲਾਂ ਕਰਿਆ।
ਹੈਂ, ਮੰਤਰੀ ਦਾ ਇਹ ਠੀਕ ਆ, ਚਲੋ ਆਇਆ ਸੀਗਾ, ਬਹੁਤ ਵਧੀਆ ਆਉਂਦਾ ਰਿਹਾ, ਜਾਂਦਾ ਰਿਹਾ ਅੱਗੇ ਵੀ ਵੇਖਣ, ਪਰ ਜਦੋਂ ਆ ਸਾਡੇ ਨਾਲ ਭਾਣਾ ਵਰਤ ਗਿਆ, ਹੁਣ ਫਰਜ਼ ਸੀਗਾ ਕਿ ਸਭ ਕੁਝ ਲਿਆ ਕੇ ਸੁੱਟਦਾ ਸਾਡੇ ਕੋਲ। ਹਾਂਜੀ, ਆ
ਕਿੰਨਾ ਕੁ ਨੁਕਸਾਨ ਹੋਇਆ ਫਿਰ?
ਨੁਕਸਾਨ ਹੁਣ ਤਕਰੀਬਨ ਹੀ ਲਾਸ ਹੀ ਆ ਪਿੰਡ ਦਾ। ਪਿੰਡ ਦੇ ਪ- ਅਹ ਮਤਲਬ ਕਿ ਹੁਣ ਆ- ਇਹ ਹਿਸਾਬ ਲਾ ਲਓ ਵੀ ਘੱਟੋ ਘੱਟ ਤੇ ਵੀਹ ਸਾਲ ਹੁਣ ਪਿੰਡ ਕੋ ਹੋ- ਨੂੰ ਹੋਸ਼ ਨਹੀਂ ਆਉਣੀ ਹੈਗੀ।
ਕਿੰਨਾ ਪਿੱਛੇ ਪੈ ਗਿਆ ਪਿੰਡ?
ਵੀਹ ਸਾਲ ਨਹੀਂ ਪਿੰਡ ਉੱਠ ਸਕਦਾ ਜਿੰਨਾ ਕੁ ਨੁਕਸਾਨ ਹੋ ਚੁੱਕਾ ਆ। ਉਹ ਵੀ ਅਜੇ ਜੇ ਬੰਦ ਹੋ ਜੇ ਆ ਕੰਮ ਤੇ ਫੇਰ ਆ, ਜੇ ਨਾ ਬੰਦ ਹੋਇਆ ਕਦੇ ਚਾਰ ਦਿਨ ਹੋਰ ਕੱਢ ਗਿਆ ਤੇ ਮੈਨੂੰ ਉਮੀਦ ਨਹੀਂ ਕਿ ਵੀ ਕਿਤੇ
ਗਾੜੀ ਕੋਈ ਫਸਲ ਹੀ ਕੋਈ ਬੀਜ ਸਕਦਾ ਹੈ, ਅੱਗੇ ਅਗਲੀਆਂ ਫਸਲਾਂ ਵੀ ਖਤਮ ਹੋ ਗਈਆਂ।
ਕਣਕ ਦਾ ਤੇ ਮਤਲਬ ਹੀ ਨਹੀਂ ਵੀ ਜੇ ਕਣਕ ਬੀਜੀ ਜਾਏ ਤੇ।
ਕੱਲ੍ਹ ਨਾਲੋਂ ਕੁਝ ਅਹ, ਹੋਇਆ ਘਟਾ ਕੇ ਉਸੇ ਰਫਤਾਰ ਨਾਲ
ਨਹੀਂ ਨਹੀਂ, ਰਫਤਾਰ ਉਹੀ ਜੇ ਮੇਰੇ ਹਿਸਾਬ ਨਾਲ ਤੇ ਵਧਣ ਹੀ ਡਈ ਆ। ਜੇ ਪਾਣੀ ਪਿੱਛੋਂ ਆਖਣ ਡਿਆ ਹੋਰ ਆਉਣ ਡਿਆ ਤੇ ਕੀ ਕਰ ਲੈਣਾ ਅਸੀਂ।
ਇਹ ਦਸ ਮਿੰਟ ਦੇ ਵਿੱਚ ਵਿੱਚ ਸਾਡੇ ਵੇਖਦਿਆਂ ਵੇਖਦਿਆਂ ਹੀ, ਮੈਂ ਗੁਰਦੁਆਰਾ ਸਾਹਿਬ ਪਹਿਲਾਂ ਗਿਆ ਸੀ, ਗੁਰਦੁਆਰਾ ਸਾਹਿਬ ਮੈਂ ਡਿਊਟੀ ਕਰਦਾ ਵਾਂ। ਗੁਰਦੁਆਰਾ ਸਾਹਿਬ ਤੋਂ ਮਤਲਬ ਘਰਦਿਆਂ ਨੇ ਫੋਨ ਕੀਤਾ ਵੀ ਬੰਨ੍ਹ ਟੁੱਟ ਗਿਆ ਵਾ। ਸਿਰਫ ਦੋ ਤਿੰਨ ਮਿੰਟ ਦੇ ਵਿੱਚ ਆਉਂਦਿਆਂ ਆਉਂਦਿਆਂ ਹੀ ਪਾਣੀ ਬਹੁਤ ਜ਼ਿਆਦਾ, ਮੈਂ ਬੱਚੇ ਆਪਣੇ ਬੜੀ ਮੁਸ਼ਕਲ ਵਿੱਚੋਂ ਕੱਢ ਕੇ ਖੜੇ ਆ ਤੁਰ ਕੇ। ਤੇ ਜਦੋਂ ਮੈਂ ਘਰੋਂ ਵਾਪਸ ਆਇਆ ਤੇ ਮੇਰੇ ਤੋਂ ਇਹਦੀ ਲੰਘਿਆ ਨਹੀਂ ਗਿਆ, ਦੂਸਰੇ ਰਾਸਤੇ ਥਾਂ ਦੀ ਆਣ ਕੇ ਮੈਂ ਬੱਚੇ ਬੜੀ ਮੁਸ਼ਕਲ ਕੱਢ ਕੇ ਤੇ ਫਿਰ ਖੜੇ ਆ। ਤੇ ਸਾਰੇ ਜਿੰਨੀ ਵੀ ਜਨਤਾ ਵਾ ਪਿੰਡ ਦੀ, ਸਾਰੇ ਬਹੁਤ ਔਖੇ, ਸਾਰਿਆਂ ਨੇ ਆਪਣੇ ਬੱਚੇ ਪਰਿਵਾਰ ਕੱਢ ਕੇ ਖੜਿਆ ਵਾ। ਬਾਕੀ ਡਾਂਗ ਡੰਗਰ ਮਾਲ, ਬਾਕੀ ਹੋਰ ਕਿਸੇ ਤੋਂ ਘਰ ਤੋਂ ਵਿੱਚੋਂ ਕੋਈ ਸਮਾਨ ਜਿਹੜਾ ਉਹ ਨਹੀਂ ਕੱਢ ਸਕੇ। ਸਾਰਾ ਸਮਾਨ ਘਰਾਂ ਦੇ ਵਿੱਚ ਹੀ ਇਸ ਤਰ੍ਹਾਂ ਹੀ ਖਰਾਬ ਹੋ ਗਿਆ, ਘਰਾਂ ਦੇ ਵਿੱਚ ਵੀ ਪਾਣੀ ਚੜ ਗਿਆ ਤੇ ਇਸ ਕਰਕੇ ਸਾਰਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਪ੍ਰਸ਼ਾਸਨ ਅਧਿਕਾਰੀ ਹੋ ਗਿਆ ਕੋਈ ਬਾਹਰ ਲੈਣ?
ਨਹੀਂ, ਪ੍ਰਸ਼ਾਸਨ ਪ੍ਰਸ਼ਾਸਨ ਵੱਲੋਂ ਤੇ ਨਹੀਂ, ਦੂਜੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਜ਼ਰੂਰ ਪਹੁੰਚੇ ਨੇ ਇੱਥੇ, ਰਾਸ਼ਨ ਪਾਣੀ ਲੈ ਕੇ ਆਉਂਦੇ ਨੇ। ਬਾਕੀ ਹੋਰ ਕੋਈ ਸਰਕਾਰ ਵੱਲੋਂ ਤੇ ਨਹੀਂ ਲੱਗਦੀ। ਹਾਂਜੀ,
ਮੰਗ ਕੀ ਕਰਦੇ ਸਰਕਾਰਾਂ ਕੋਲੋਂ ਜਾਂ ਕਿਸੇ ਵਿਰੋਧੀ ਸਰਕਾਰਾਂ ਕੋਲੋਂ ਜਾਂ ਕਿਸੇ ਅਹ, ਸੰਸਥਾਵਾਂ ਕੋਲੋਂ?
ਨਹੀਂ, ਸਰਕਾਰਾਂ ਬਾਰੇ ਅਸੀਂ ਹੁਣ ਕੀ ਬੋਲਣਾ, ਤੁਹਾਨੂੰ ਦਿਸ ਨਹੀਂ ਡਿਆ, ਤੁਹਾਨੂੰ ਪਤਾ ਹੀ ਹੈ ਸਾਰਾ ਕੁਝ। ਹਾਂਜੀ, ਇਹਦੇ ਬਾਰੇ ਅਸੀਂ ਕੋਈ ਬੋਲ ਨਹੀਂ ਸਕਦੇ।
ਅਹ ਕਿਹੜਾ ਪਿੰਡ ਆਪਣਾ ਜੀ?
ਪਿੰਡ ਘੋਨੇ ਵਾਲਾ ਜੀ।
ਅੱਛਾ, ਤੁਸੀਂ ਆ ਬਿਲਕੁਲ ਹੀ ਦਰਿਆ ਦੇ ਕੁ- ਕੁਝ ਤੁਸੀਂ ਦੇ ਨਾਲ ਹੀ ਤੁਹਾਡੀ ਕੋਠੀ ਜਿਹੜੀ ਆ ਬਿਲਕੁਲ ਥੱਲੇ ਡਿੱਗੀ ਆ।
ਹਾਂਜੀ ਹਾਂਜੀ, ਕੋਠੀ ਹੋ ਗਈ ਡਿੱਗ ਪਈ।
ਤੇ ਕਿਸ ਤਰ੍ਹਾਂ ਇਹ ਕਿੰਨਾ ਕੁ ਟਾਈਮ ਲੱਗਾ ਪਾਣੀ ਘਰ ਤੱਕ?
ਟਾਈਮ ਇਹ 'ਚ ਲੱਗਾ ਜੀ ਦਸ ਮਿੰਟ ਨਹੀਂ ਲੱਗੇ ਜੀ ਪਾਣੀ ਨੂੰ। ਰਾਤ ਅਸੀਂ ਪ- ਘੁੰਮਦੇ ਰਹੇ ਹਾਂ ਬੰਦੇ, ਅਸੀਂ ਬ- ਕ- ਕਮੇਟੀ ਜਿਹੜੀ ਆ ਸਾਰੀ, ਅਸੀਂ ਆਲੇ ਦੁਆਲੇ ਦਸ ਦਸ ਬੰਦੇ ਤੁਸੀਂ ਤੇ ਕੀਤੇ ਆ।
ਸਾਰੇ ਕੰਮ ਕਰਕੇ ਤੇ ਅਸੀਂ ਏਦਾਂ ਹੀ ਕੀਤੇ ਤਾਂ ਬਨੇਰ ਸਰ ਪਾਣੀ ਜਿਹੜਾ ਮਾੜਾ ਜੀ ਰੁੱਡ ਪੈ ਗਈ ਆ ਤੇ ਵਗ ਗਿਆ।
ਕਿੰਨੇ ਕੁ ਵਜੇ ਪਾਣੀ ਐਂਟਰ ਹੋ ਗਿਆ?
ਇਹ ਆ ਗਿਆ ਛੇ ਚਾਰ ਵਜੇ ਪਾਣੀ ਜਿਹੜਾ ਆ ਗਿਆ, ਛੇ ਵੱਜ ਗਏ ਜੀ।
ਸਮਾਨ ਕੱਢਣ ਦਾ ਮੌਕਾ ਮਿਲਿਆ?
ਸਮਾਨ ਦਾ ਕੋਈ ਮੌਕਾ ਨਹੀਂ ਮਿਲਿਆ, ਸਾਡੇ ਮਾਲ ਡੰਗਰ ਮਸਾਂ ਨਿਕਲਿਆ। ਇੱਕ ਇੱਕ ਲੀੜਾ ਕੱਪੜਾ ਇਹ ਸਾਡਾ ਤਾਂ ਇੱਧਰ ਰੁਪਈਆ ਕਰੋੜ ਦੀ ਕੋਠੀ ਮੈਂ ਸੱਤੀ ਕਰੋੜ ਰੁਪਈਆ ਲਾਤਾ ਮੈਂ ਤੇ ਤੇ ਜਿਹੜਾ ਹੁਣ ਮੈਂ ਇੱਕ ਸਮਾਨ ਨਹੀਂ ਮੇਰੇ ਕੋਲ ਨਿਕਲਿਆ, ਇੱਕ ਟਾਕੀ ਨਹੀਂ ਨਿਕਲਿਆ, ਉਹ ਕਮੀਜ਼ ਜਿਹੜੇ ਮੈਂ ਪਾਈ ਆ ਇਹ ਟਾਈਮ ਤੇ ਸਾਡਾ ਕਾਗ।
ਕਿੰਨਾ ਕੁ ਨੁਕਸਾਨ ਹੋਇਆ? ਤੇ ਇਹੋ ਹੀ ਲਾਸ਼ ਨਿਕਲਿਆ।
ਹਾਂਜੀ, ਇਹੋ ਹੀ ਆ, ਕਾਗਜ਼ ਪੱਤਰ ਨਹੀਂ ਮੇਰਾ ਨਿਕਲਿਆ। ਮੈਂ ਕੱਲ ਫੌਜ ਨੂੰ ਮੈਂ ਪਿੱਟ ਕੇ ਮਰ ਗਿਆ। ਮੈਂ ਕਿਹਾ ਮੇਰਾ ਸੋਲਰ ਜਾਣਾ, ਮੇਰਾ ਸੋਲਰ ਹੀ ਬੰਨ ਦਿਓ। ਫੌਜ ਨਹੀਂ ਆਖੀ ਲੱਗੇ। ਮੰਤਰੀ ਸਾਹਿਬ ਨੂੰ ਆਂਦੇ ਸੀ ਵੀ ਅਸੀਂ ਫ- ਫਲਾਣੇ ਆ ਸਮਾਧੀ ਬੈਠੇ ਆ, ਸਾਨੂੰ ਅੱਧੀ ਰਾਤ ਨੂੰ ਆਵਾਜ਼ ਮਾਰੂਗਾ। ਅਸੀਂ ਮੰਤਰੀ ਮੰਤਰੀ ਧਾਰੀਵਾਲ ਦੇ ਧਾਰੀਵਾਲ ਦੇ ਆਂਦੇ ਵੀ ਸਾਨੂੰ ਅਸੀਂ ਆਹ ਕਰ ਦਾਂਗੇ, ਫਲਾਣ ਕਰ ਦਾਂਗੇ।
ਅੱਛਾ।
ਸਾਡਾ ਧਾਰੀਵਾਲ ਇਸ ਟਾਈਮ ਤੇ ਸਾਡੇ ਲਾਗੇ ਵੀ ਨਹੀਂ ਲੱਗੇ। ਮੈਂ ਹੀ ਮੈਂਬਰ ਪੰਚਾਇਤ ਦੇ ਸਾਹਿਬ ਕੋ ਇਹਨਾਂ ਦੇ ਨਾਲ ਆ, ਧਾਰੀਵਾਲ ਦੇ ਨਾਲ ਆ। ਸਾਨੂੰ ਕਿਸੇ ਨੇ ਪੁੱਛਿਆ ਨਹੀਂ ਆਣ ਕੇ, ਕੱਲ ਦਾ ਇੱਥੇ ਨਹੀਂ ਪੁੱਛਿਆ ਸਾਨੂੰ ਆਣ ਕੇ ਕਿ ਕੀ ਕਿ ਤੁਸੀਂ ਖਾਧਾ ਪੀਤਾ ਜਾਂ ਕੋਈ ਕੀ ਦਾ। ਇੱਥੇ ਜਹਾਜ਼ ਫੌਜੀਆਂ ਨੂੰ ਲੈ ਖੜ ਸਕਦਾ, ਸਾਡੇ ਸਾਹਮਣੇ ਇੱਥੇ ਤਾਰਿਆ ਤੇ ਫੌਜੀਆਂ ਨੂੰ ਚੁੱਕ ਸਕਦਾ, ਤੇ ਸਾਡੇ 'ਚ ਕੁਝ ਨਹੀਂ ਹੈਗਾ। ਫਿਰ ਮੈਂ ਪਤਾ ਨਹੀਂ ਕਿੰਨੇ ਤਰਲੇ ਮਾਰਿਆ, ਮੈਂ ਉਹ ਸੋਲਰ ਬਣਾ ਦਿਓ ਫੌਜੀ ਨੂੰ। ਮੈਂ ਫੌਜ ਨੂੰ ਆ ਗਿਆ, ਸਾਡੀ ਫੌਜ ਨੇ ਨਹੀਂ ਸੁਣਿਆ। ਮੈਂ ਫੌਜ ਨੂੰ ਕੀ ਸਮਝਣਾ? ਮੈਂ ਤਾਂ ਧਾਰੀਵਾਲ ਨੂੰ ਭਲਕੇ ਵੀ ਆਖਾਂਗਾ ਅਸੀਂ ਉਹਦੇ ਪਾਰਟੀ ਤੇ ਆ, ਅਸੀਂ ਉਹਨੂੰ ਵੀ ਕਹਾਂਗੇ ਵੀ ਸਾਡੀ ਕਿਸੇ ਨੇ ਨਹੀਂ ਜੇ ਸੁਣੀ। ਅੱਗੋਂ ਪਿੱਛੇ ਰਾਤ ਸਾਨੂੰ ਆਂਦੇ ਵੀ ਤੁਹਾਨੂੰ ਅਸੀਂ ਆਹ ਕਰ ਦਾਂਗੇ, ਦਵਾਈਆਂ ਦਿਆਂਗੇ ਤੁਹਾਨੂੰ, ਚਾਰੇ ਕੀਤੇ ਆ। ਉਹ ਡੰਗਰ ਬੱਝੇ ਸਾਡੇ, ਕੋਈ ਦੱਸੋ ਕੋਈ ਚਾਰਾ ਆਇਆ ਤੇ ਉਹ ਡੰਗਰ ਭੁੱਖੇ ਮਰਨ ਰਹੇ ਆ। ਕੋਈ ਚਾਰਾ ਨਹੀਂ ਸਾਡਾ ਆਇਆ, ਕੋਈ ਪੱਠਾ ਨਹੀਂ ਆਇਆ। ਇਹ ਜਹਾਜ਼ ਰਾਹੀਂ ਵੀ ਸਾਨੂੰ ਜੇ ਰੋਟੀ ਪਾਣੀ ਦੇ ਸਕਦੇ ਆ, ਕਰਨਾ ਹੋਏ ਮੰਤਰੀਆਂ ਨੇ, ਤੇ ਸਾਨੂੰ ਕੋਈ ਮੰਤਰੀਆਂ ਨੇ ਸਾਡੇ ਕੋਲ ਨਹੀਂ ਆਇਆ, ਕੋਈ ਸਾਡੀ ਸੁਣੀ ਨਹੀਂ, ਸੁਣਾਈ ਨਹੀਂ ਹੋਈ। ਪਿੱਟ ਕੇ ਮਰ ਗਏ ਆ, ਫੌਜ ਨੂੰ ਮਰ ਗਏ ਆ, ਨਹੀਂ ਸਾਡੀ ਸੁਣੀ। ਮੈਂ ਹਾਰ ਕੇ ਰੋ ਪਿਆ ਹਾਂ ਉੱਥੇ, ਮੈਂ ਡਿੱਗ ਪਿਆ ਹਾਂ। ਤੇ ਹੁਣ ਸਾਡੀ ਨਹੀਂ ਸੁਣਾਈ ਤੇ ਮੈਂ ਹੁਣ ਕੀ ਕਰ ਸਕਦੇ ਆ? ਨਹੀਂ ਕੋਈ ਸੁਣਦਾ। ਮੰਤਰੀ ਸਾਹਿਬ ਨੇ ਹੁਣ ਸਾਡੇ ਕੋਈ ਨਹੀਂ ਸਾਨੂੰ ਪੁੱਛਿਆ ਆਣ ਕੇ।
ਹੁਣ ਲਾਏ ਤੁਹਾਂ?
ਹੁਣ ਮੈਂ ਜਦ ਬਥੇਰਾ ਬੰਦਿਆਂ ਨੂੰ ਲਾਇਆ ਵੀ ਆਣ ਕੇ ਸਾਡੇ ਉਹ ਕੋਈ ਕੋਈ ਚੀਜ਼ ਬਣਾ ਦਿਓ, ਕੋਈ ਕੋਈ ਮੇਰੀਆਂ ਪੇਟੀਆਂ ਵੀ ਰੁੜ ਗਈਆਂ, ਸਮਾਨ ਮੇਰਾ ਮੁਕਰ ਲੱਖ ਦਾ ਦੋ ਲੱਖ ਦਾ ਤੇ ਮੇਰਾ ਰੁੜ ਗਿਆ ਉੱਤੋਂ ਥੱਲਿਓਂ, ਤੇ ਅੱਗੇ ਪਤਾ ਨਹੀਂ ਹੁਣ ਅਗਲੇ ਕੀ ਬਣਨਾ ਜੇ। ਉਹ ਵੀ ਡਿੱਗ ਪਈ ਆ ਮੇਰੀ ਤੇ ਗਾਂਹ ਦਾ ਮੇਰਾ ਪਤਾ ਨਹੀਂ।
ਆਹ ਤੁਹਾਡੀ ਸਾਹਮਣੇ ਕੋਠੀ?
ਹਾਂਜੀ ਹਾਂਜੀ, ਦੋ ਮੰਜ਼ਲਾ ਕੋਠੀ, ਦੋ ਮ- ਦੋਵਾਂ ਦੀ ਮੈਂ ਕੋ- ਬਣਾਈ ਸੀ ਵੱਖੋ ਵੱਖ।
ਅੰਦਰ ਪਿਆ ਸਮਾਨ ਵੀ ਖਰਾਬ ਹੋ ਗਿਆ?
ਸਭ ਖਰਾਬ, ਲੱਭਾ ਹੀ ਕਿਤੇ ਨਹੀਂ। ਮੈਂ ਦਾਣੇ ਮੇਰੇ ਕੋਲ ਭੜੋਲੇ ਨਹੀਂ ਨਿਕਲੇ, ਮੈਂ ਪੰਜ ਭੜੋਲੇ ਮੇਰੇ ਇਸ ਟਾਈਮ ਤੇ ਪਏ ਅੰਦਰ, ਤੇ ਸ਼- ਇੱਕ ਸਰੋਂ ਦਾ ਪਿਆ, ਦੋ ਕੋਠੀ ਦੇ ਹੈਗੇ ਸੀ। ਤੇ ਕੋਈ ਸਾਡੇ ਨੇ ਪੁੱਛਿਆ। ਉਹ ਹੁਣ ਪ- ਕੁਛ ਨਾ ਕਰਦਾ, ਜਹਾਜ਼ ਤੇ ਹੀ ਆਉਂਦਾ, ਸਾਨੂੰ ਲੋਕਾਂ ਨੂੰ ਪੁੱਛਦਾ ਵੀ ਆਹ ਤੁਸੀਂ ਕਿੱਦਾਂ ਆਂਦੇ ਆ ਵੀ ਕੋਈ ਕ- ਚਾਹੀਦਾ ਕੀ ਦੱਸੋ, ਰਾਸ਼ਨ ਪਾਣੀ ਕੋਈ, ਕਿੱਥੇ ਬੈਠੇ ਹੋ?
ਕੱਲ ਮੁੱਖ ਮੰਤਰੀ ਮਾਨ ਸਾਹਿਬ ਆਏ ਸੀ, ਕਹਿੰਦੇ ਸੀ ਮੈਂ ਜਹਾਜ਼ ਭੇਜਤਾ ਵਾ ਤੁਹਾਡੇ ਲਈ।
ਕੋਈ ਸਾਡੇ ਇੱਥੇ ਕੋਈ ਮੇਰੇ ਮੂੰਹੋਂ ਲੱਗੀ ਆ ਗਾਲ ਨਿਕਲਣਾ, ਅਸੀਂ ਤੇ ਅੱਕ ਕੇ ਗਾਲਾਂ ਕੱਢਣੀਆਂ, ਹੋਰ ਅਸੀਂ ਕੀ ਕਰਾਂਗੇ? ਸਾਡੇ ਕੋਈ ਇੱਥੇ ਮੰਤਰੀ ਨਹੀਂ ਆਇਆ। ਅਸੀਂ ਇੱਥੇ ਹੀ ਰਹੇ ਹਾਂ, ਇੱਥੇ ਲੇਟਦੇ ਰਹੇ ਹਾਂ, ਧੁੱਪੇ ਵਿੱਚ ਬੈਠੇ ਰਹੇ ਹਾਂ, ਸਾਨੂੰ ਕਿਸੇ ਨੇ ਪੁੱਛਿਆ ਨਹੀਂ ਆ ਕੀ ਕਰਾਂਗੇ। ਸਾਡੇ ਕੋਈ ਇੱਥੇ ਮੰਤਰੀ ਨਹੀਂ। ਉਹ ਕਿਹੜਾ ਪੁਲ ਬਣਾਉਂਦਾ ਰਿਹਾ, ਉਹ ਧੁੱਸੀਆਂ ਦੀ ਮਿੱਟੀ ਪਾਉਂਦਾ, ਉਹ ਕੰਮ ਕਰਦਾ, ਉਹ ਉੱਥੇ ਲੱਖਾਂ ਰੁਪਈਆ ਨਾਲ ਲਾਤਾ।
ਉਹ ਤੂੰ ਉੱਪਰ ਪਾਉਂਦਾ
ਉਹ ਕਾਹਦਾ ਲਾਤਾ ਨੇ?
ਤੇ ਕਰੋੜਾਂ ਦਾ ਪੈਸੇ ਲਾਉਂਦੇ ਆ, ਉਹ ਕੀ ਫਾਇਦਾ?
ਆਂਦਾ ਸੀ ਮੈਂ ਕਰੋੜ, ਉਹ ਤੂੰ
ਹੂੰ ਹੂੰ
ਉਹ ਆਂਦਾ ਵੀ ਮੈਂ ਕਰੋੜ ਰੁਪਈਆ ਲਾਤਾ। ਉਹ ਕਾਹਦਾ ਲਾਤਾ ਉੱਥੇ? ਉਹ ਨਾਲ ਲਾਉਂਦਾ ਸਾਡੀਆਂ ਤੁਸੀਂ ਤਾਂ ਮਿੱਟੀ ਪਵਾਉਂਦਾ। ਸਾਨੂੰ ਆਸ ਹੁੰਦੀ ਵੀ ਸਾਡੇ ਆਲ ਦੁਆਲੇ ਪਾਣੀ ਡੱਕਦੇ। ਪਿੰਡਾਂ ਲੋਕਾਂ ਨੇ ਅਸੀਂ ਬੜੀ ਆਪਣਾ ਵਾਹ ਲਾਤੀ ਆ ਵੀ ਅਸੀਂ ਪ- ਕਮੇਟੀ ਬਣ ਗਏ, ਅਸੀਂ ਸਲਾਹ ਕਰਕੇ ਕੋਈ ਦਸ ਬੰਦੇ ਉਧਰ ਪਾਏ, ਦਸ ਉਧਰ ਪਾਏ, ਰਾਤ ਟਰਾਲੀਆਂ ਨਾਲ ਲਈਆਂ, ਨਾਲ ਬੋਰੀਆਂ ਲਈਆਂ, ਮਿਹਨਤ ਕੀਤੀ। ਨਹੀਂ ਸਾਡੀ ਮਿਹਨਤ ਦਾ ਮੁੱਲ ਮੁੜ- ਮੁੜਿਆ। ਪਾਣੀ ਦੇ ਉੱਤੋਂ ਦੀ ਲੰਘ ਗਿਆ ਧੱਕੇ ਨਾਲ।
ਤੁਹਾਡਾ ਅਹ, ਕਿੰਨੇ ਘੰਟੇ ਹੋ ਗਏ ਤੁਹਾਡਾ ਜਿਹੜਾ ਅਹ, ਪਿੰਡ ਦਾ ਸੰਪਰਕ ਟੁੱਟੇ ਨੂੰ ਸਾਰੇ ਨੂੰ?
ਇਹ ਕ- ਕ- ਆਪਣਾ ਪਰਸੋਂ ਦਾ ਹੀ ਸਵੇਰ ਦਾ ਜੀ।
ਯਾਨੀ ਕਿ ਤੁਹਾਨੂੰ ਹੋ ਗਏ ਅੜਤਾਲੀ ਘੰਟੇ ਹੋ ਚੱਲੇ।
ਹਜੇ ਸਾਨੂੰ ਹਜੇ ਉਹ ਸਾਨੂੰ ਹਜੇ ਦਸ ਦਿਨ ਦੀ ਮੈਦ, ਅਜੇ ਕੋਈ ਦਸ ਦਿਨ ਸਾਨੂੰ ਮੈਦ ਨਹੀਂ ਸਾਡੇ ਪਿੰਡ ਤੇ ਕੋਈ ਹੈਗਾ। ਆ ਕਿਹੜੇ ਹਿਸਾਬ ਨਾਲ ਪਾਣੀ ਵਗਣ ਡਿਆ, ਨਾਲੀ ਪੈ ਜਾਏ, ਇਹ ਸਾਰੇ ਕਹੇ ਨਹੀਂ ਸਾਡਾ ਰਾਸ਼ਨ ਪਾਣੀ ਵੀ ਹੈ ਨਹੀਂ ਕੋਈ ਹੁਣ, ਕੋਈ ਚੀਜ਼ ਨਹੀਂ ਕੋਲ ਨਾ, ਕੋਈ ਚਾਰਾ ਨਹੀਂ ਇੱਥੇ ਸਾਡੇ ਕੋਲ।
ਡੰਗ- ਡੰਗਰਾਂ ਦਾ ਚਾਰਾ ਆਇਆ ਕਿ
ਉਹ ਬੱਚੇ ਜੇ ਵੇਖੋ ਸਾਡੇ ਡੰਗਰ ਅੜੰਗਣ ਡੇ ਆ। ਹੈਂ, ਕੀ ਕਰ ਸਕਦਾ ਇੱਥੇ ਜਹਾਜ਼ ਫੌਜ ਦਾ ਆ ਸਕਦਾ, ਆਪਣੇ ਜਵਾਨ ਚੁੱਕ ਸਕਦੇ ਆ ਤਾਂ ਸਾਨੂੰ ਨਹੀਂ ਚੁੱਕ ਸਕਦੇ ਉਹ? ਫੌਜ ਨੂੰ ਮੈਂ ਦਵਾਈ ਦਿੱਤੀ, ਮੈਂ ਉਹ ਸਾਡਾ ਥੋੜਾ ਬਹੁਤਾ ਸਮਾਨ ਹੀ ਕਰਵਾ ਕਢਾ ਦਿਓ ਜਾਂ ਬਣਾ ਹੀ ਦਿਓ ਨਾ। ਉਹ ਸੋਲਰ ਰੋਡ ਚੱਲਿਆ ਸੀ, ਉਹ ਅੜ ਗਿਆ ਤੇ ਆਪਣੇ ਆਪ ਅੜ ਗਿਆ, ਨਹੀਂ ਤੇ ਉਹ ਨਹੀਂ ਮੇਰੇ ਆਖੇ ਲੱਗੇ।
ਪਿੰਡ 'ਚ ਕਿੰਨੇ ਕੁ ਲੋਕ ਅਜੇ ਫਸੇ ਆ ਹੈ
ਪਿੰਡ 'ਚ ਤਾਂ ਸਾਰਾ ਸਾਡੇ ਜੀ ਪਿੰਡ ਆ ਜੀ, ਸਾਰੇ ਪਿੰਡ ਸਾਰੇ ਪਿੰਡ 'ਚ ਨਿਕਲੇ ਨਹੀਂ ਗਿਆ ਜੀ।
ਤੇ ਇਹ ਛੱਤਾਂ ਤੇ ਨੇ?
ਸਭ ਸੱਤਾਂ 'ਚ ਬੈਠੇ ਆ ਜੀ, ਸਭ ਪਿੰਡ ਦੇ ਵਿੱਚ ਆ। ਕੋਈ ਚਾਰ ਕੋਈ ਦ- ਦ- ਦਸਾਂ ਕੁ ਵਿੱਚ ਵੀਹਾਂ ਘਰਾਂ 'ਚੋਂ ਕੋਈ ਦ- ਚਾਰ ਜੀ ਆ ਗਏ, ਨਹੀਂ ਤੇ ਬਾਕੀ ਸਾਰੇ ਪਿੰਡ ਸਾਡੇ ਨਿੱਕੇ ਨਿੱਕੇ ਬੱਚੇ ਆ।
ਤੇ ਉਹਨਾਂ
ਰਾਤੀ ਅਸੀਂ ਜ਼ੋਰ ਲਾ ਰਹੇ ਇੱਕ ਫੌਜੀ ਸਾਹਿਬ ਨੂੰ, ਜਵਾਨਾਂ ਨੂੰ, ਵੀ ਸਾਡਾ ਦੁੱਧ ਹੀ ਪਿੰਡ ਘਲਾ ਦਿਓ ਵੀ ਚਲੋ ਹੋਰ ਨਹੀਂ ਬੱਚੇ ਆ ਨਿੱਕੇ ਨਿੱਕੇ ਤੇ ਸਾਡੇ ਦੁੱਧ ਹੀ ਬ- ਬੱਚੇ ਪੀ ਲੈਣਗੇ। ਨਹੀਂ ਉਹ ਮੰਨੇ, ਸਾਡੇ ਆਖੇ ਨਹੀਂ ਲੱਗੇ। ਹਾਰ ਕੇ ਫਿਰ ਇੱਥੇ ਅਸੀਂ ਕੱਚਾ ਦੁੱਧ ਕਿਹੜਾ ਹੁਣ ਬੰਦਿਆਂ ਨੇ ਉਹ ਆਪੋ ਚ ਕਰਕੇ ਤੇ ਪੀ ਕੇ ਤੇ ਚਲੋ ਮੰਗਾਉਣਾ ਇਹ।
ਹੁਣ ਜਿਹੜੇ ਲੋਕ ਫਸੇ ਆ ਉਹਨਾਂ ਲਈ ਕੋਈ ਰਾਸ਼ਨ ਪਾਣੀ ਆਇਆ?
ਤੇ ਸਾਡਾ ਕੋਈ ਰਾਸ਼ਨ ਪਾਣੀ ਨਹੀਂ ਸਾਡਾ ਕੋਈ, ਉਦਾਂ ਹੀ ਆ ਜੀ, ਸੱਤਾਂ ਦੇ ਉਦਾਂ ਹੀ ਆ, ਕੋਈ ਰਾਸ਼ਨ ਪਾਣੀ ਨਹੀਂ ਘਲਾਇਆ।
ਭੁੱਖੇ ਤੇ ਆਏ ਨੇ ਸਭ ਛੱਤਾਂ ਦੇ।
ਹੁਣ ਮੰਤਰੀ ਸਾਹਿਬ ਕੋਈ ਹੋਰ ਨਹੀਂ ਕੁਝ ਕਰਦਾ ਤੇ ਆਪਣੇ ਸਾਨੂੰ ਜਹਾਜ਼ਾਂ ਦੇ ਘਲਾ ਦਿੰਦਾ, ਜਹਾਜ਼ ਤੇ ਘਲਾ ਸਕਦਾ ਵੀ ਇਹਨਾਂ ਨੂੰ ਪਿੰਡ ਪਿੰਡ 'ਚ ਆਹ ਕੰਮ ਦਿਓ, ਤੇ ਸਾਡੇ ਤੇ ਕਿਸੇ ਨੇ ਪੁੱਛਿਆ ਨਹੀਂ ਆਣ ਕੇ ਵੀ ਕਿਸੇ ਨੇ ਕਿ ਦੇਣਾ ਦੇਣ ਨਹੀਂ ਦੇਣਾ।
ਅਹ ਕੀ ਅਹ, ਅਪੀਲ ਕਰਦੇ ਜੀ?
ਅਸੀਂ ਅਪੀਲ ਕਰਨੇ ਆ ਵੀ ਸਾਡੇ ਸਾਡੇ ਬੱਚੇ ਆ ਨਿੱਕੇ ਨਿੱਕੇ, ਉਹਨਾਂ ਦਾ ਰਾਸ਼ਨ ਪਾਣੀ ਸਾਨੂੰ ਦਿੱਤਾ ਜਾਵੇ।
ਅੱਛਾ, ਜਿਹੜੇ ਲੋਕ ਯਾਨੀ ਕਿ ਫਸੇ ਨੇ ਉਹਨਾਂ ਲਈ ਤੁਸੀਂ ਕਹਿੰਦੇ ਵੀ ਰਾਸ਼ਨ ਪਾਣੀ ਪਹੁੰਚੇ।
ਸਾਡੇ ਜੇ ਫਸੇ ਦਿੱਤੇ ਆ ਉਹਨਾਂ ਦੇ ਪਿੰਡਾਂ 'ਚ ਤਾਂ ਸਾਨੂੰ ਰਾਸ਼ਨ ਪਾਣੀ ਦਿੱਤਾ ਜਾਵੇ। ਹੁਣ ਕੋਈ ਸਾਨੂੰ ਰਾਸ਼ਨ ਪਾਣੀ ਨਹੀਂ, ਕੋਈ ਸਾਨੂੰ ਦੁੱਧ ਨਹੀਂ, ਕੋਈ ਗੱਲ ਨਹੀਂ। ਸਾਡੇ ਅਸੀਂ ਕਿੱਥੋਂ ਲਿਆ ਸਕਦੇ? ਬੱਚੇ ਨਿੱਕੇ ਨਿੱਕੇ, ਅਸੀਂ ਤੇ ਕੋਈ ਸਿਆਣਾ ਬੰਦਾ ਤੇ ਕੱਢ ਜੇਗਾ ਤੇ ਨਿਆਣੇ ਬੰਦੇ ਕਿੱਥੋਂ ਕੱਢਣਗੇ? ਉਹ ਔਖੇ ਹੋ ਗਿਆ ਕੰਮ।
ਅੱਛਾ, ਜਿਹੜੇ ਲੋਕ ਨੇ ਭੁੱਖੇ ਤੇ ਬੈਠੇ ਆ ਦੋ ਦਿਨ,
ਭੁੱਖੇ ਤੇ ਆਏ ਬੱਚੇ ਬੈਠੇ ਆ, ਪਾਣੀ ਵੀ ਨਹੀਂ ਮਿਲਣ ਡਿਆ ਪੂਰਾ। ਪਾਣੀ ਨਲਕੇ ਸਾਡੇ ਡੁੱਬੇ ਆ, ਸਭ ਕੁਝ ਹੋਇਆ, ਪਾਣੀ ਅਸੀਂ ਕਿੱਥੋਂ ਪੀ ਸਕਦੇ?
ਅੱਛਾ, ਉਹਨਾਂ ਤੱਕ ਪਾਣੀ ਵੀ ਨਹੀਂ ਪੁੱਜਿਆ ਪਿੰਡ 'ਚ ਸਭ।
ਨਾ, ਪਾਣੀ ਕੋਈ ਚੀਜ਼ ਕੋਈ ਚੀਜ਼ ਗਈ ਨਹੀਂ। ਅੱਗੋਂ ਪਿੱਛੇ ਆਂਦੇ ਆ ਜੀ, ਅਸੀਂ ਤੁਹਾਡਾ ਚਾਰਾ ਰੱਖਿਆ, ਤੁਹਾਡੇ ਡਾਕਟਰ ਰੱਖੇ ਆ, ਤੁਹਾਡੀਆਂ ਦਵਾਈਆਂ ਦਿਆਂਗੇ ਤੁਹਾਨੂੰ, ਅਸੀਂ ਆਹ ਕਰਾਂਗੇ, ਕੋਈ ਭੁੱਖ ਨਹੀਂ। ਹੁਣ ਸਾਡੀਆਂ ਦਵਾਈਆਂ ਦੇ ਕੋ ਚਾਰੇ ਕਿੱਥੇ ਆ? ਹੁਣ ਸਾਡੇ ਕਿੱਥੇ ਕਿਤੇ ਅਸੀਂ ਫਸ ਗਏ ਆ ਤਾਂ ਹੁਣ ਸਾਨੂੰ ਕੋਈ ਨਹੀਂ ਪੁੱਛਿਆ ਕਿਸੇ ਨੇ।
ਜੀ ਗੁਰਪ੍ਰੀਤ ਸਿੰਘ ਨਾਂ ਜੀ,
ਅਹ, ਕਿਹੜਾ ਪਿੰਡ?
ਘੋਨੇਵਾਲ ਪਿੰਡ ਹੈ ਜੀ।
ਅੱਛਾ, ਤੁਸੀਂ ਅਹ, ਘੋਨੇ ਵਾਲੇ ਤੋਂ, ਤੇ ਜਿਹੜੇ ਲੋਕ ਫਸੇ ਨੇ ਉਹਨਾਂ ਲਈ ਕੋਈ ਸਹਾਇਤਾ ਆਈ?
ਕੋਈ ਸਹਾਇਤਾ ਨਹੀਂ ਆਈ ਜੀ। ਪਾਣੀ ਟੈਂਕੀਆਂ 'ਚ ਮੁੱਕ ਗਿਆ ਵਾ, ਕੋਈ ਰਾਸ਼ਨ ਹੈ ਨਹੀਂਗਾ ਤੇ ਬੱਚਿਆਂ ਵਾਸਤੇ ਦੁੱਧ ਜਿਹੜਾ ਵਾ ਉਹ ਵੀ ਹੈ ਨਹੀਂ ਜੇ। ਤੇ ਅਸੀਂ ਅਹ, ਪ੍ਰਸ਼ਾਸਨ ਗਾੜੀ ਅਪੀਲ ਕਰਦੇ ਹਾਂ।
ਪਹੁੰਚਾਇਆ ਗਿਆ ਪਹੁੰਚਾਇਆ ਜਾਊਗਾ ਜੇ ਮੰਨ ਲਓ ਆ ਮੁੜ, ਕਿਉਂਕਿ ਪਾਣੀ ਦਾ ਵਹਾਅ ਬਹੁਤ ਤੇਜ਼ ਆ।
ਅਹ, ਸਾਰਾ ਅਹ, ਨਹੀਂ ਸਰ, ਬੇੜੀ ਅ, ਕਿਸ਼ਤੀਆਂ ਲੰਘੀਆਂ ਨੇ ਅੱਗੇ, ਇੱਕ ਦੋ ਦੋ- ਕੋਈ ਇੱਕ ਦੋ ਬੰਦੇ ਠੀਕ ਨਹੀਂ ਸੀ, ਉਹਨਾਂ ਨੂੰ ਵਾਪਸ ਖੜਿਆ ਵਾ ਜਿਹੜੇ ਠੀਕ ਨਹੀਂ ਸੀ। ਕਿਸ਼ਤੀਆਂ ਆਉਂਦੀ ਹੈ ਜਾਂਦੀ ਆ, ਉਹ ਰਾਸ਼ਨ ਪਾਣੀ ਨਹੀਂ ਆਇਆ।
ਤੇ ਰਾਸ਼ਨ ਪਾਣੀ ਨਹੀਂ ਹੈ।
ਤੇ ਸਾਨੂੰ ਪ- ਪ੍ਰਸ਼ਾਸਨ ਗਾੜੀ ਜੀ ਇਹੋ ਹੀ ਬੇਨਤੀ ਆ ਜੀ, ਇੱਥੇ ਰਾਸ਼ਨ ਪਾਣੀ ਪਹੁੰਚਾਇਆ ਜਾਵੇ। ਇੱਕ ਇੱਥੋਂ ਹੁਣ ਕੋਈ ਛੋਟੀ ਮੋਟੀ ਸਾਨੂੰ ਬੇੜੀ ਕਿਸ਼ਤੀ ਦਿੱਤੀ ਜਾਵੇ, ਜਿਹੜੀ ਇੱਥੋਂ ਅਸੀਂ ਜਿਹੜੇ ਇੱਥੇ ਫਸੇ ਆ, ਇੱਥੋਂ ਸਾਨੂੰ ਪਿੰਡ ਤੱਕ ਜਾਈਏ ਤੇ ਵਾਪਸ ਆਈਏ। ਜਾਂ ਸਾਡੇ ਮਾਲ ਡੰਗਰ ਇੱਥੇ ਆ, ਨਾ ਸਾਡੇ ਮਾਲ ਡੰਗਰਾਂ ਵਾਸਤੇ ਤੂੜੀ ਆ ਜੀ, ਨਾ ਕੋਈ ਗੱਲ ਨਾ ਬਾਤ, ਭੁੱਖੇ ਡੰਗਰ ਮਰਨ ਡਏ ਨੇ।
ਤੇ ਇੱਥੇ ਇੱਕ ਸ਼ੈੱਡ ਸੀਗਾ ਦੱਸਦੇ, ਇੱਕ ਸ਼ੈੱਡ ਹੈ ਹੀ ਨਹੀਂ,
ਉਹ ਉਹ ਸਰਦਾਰ ਜੀ ਸਾਰਾ ਸਾਰਾ ਵੇਖੋ ਢਹਿ ਢੇਰੀ ਹੋ ਗਿਆ ਜੀ, ਦੇ ਨਾ ਨਿਸ਼ਾਨ ਹੀ ਨਹੀਂ ਆ।
ਉਹ ਦੇ- ਨਾਂ ਨਿਸ਼ਾਨ ਹੀ ਨਹੀਂ।
ਅਜੇ ਪੰਦਰਾਂ ਵੀਹ ਦਿਨ ਤੋਂ ਉਹਨੇ ਮੁੰਡੇ ਨੇ ਵੀਹ ਲੱਖ ਰੁਪਈਆ ਛੱਡ ਤੇ ਲਾਇਆ ਸੀ ਤੇ ਨਾਲ ਗਾਈਆਂ ਵੀ ਵਿਚਾਰੇ ਦੀਆਂ ਰੁੜ ਗਈਆਂ। ਇੱਕ ਅੱਗੇ ਜਾ ਕੇ ਮਾਛੀ ਵਾਲੇ ਲਾਗੇ ਸ਼ੈੱਡ ਆ, ਉੱਥੋਂ ਟੁੱਟ ਗਈ ਆ, ਉੱਥੋਂ ਵੀ ਉਹ ਸਾਰੀਆਂ ਗਾਈਆਂ ਉਹਦੀਆਂ ਵਿਚਾਰੇ ਦੀਆਂ ਮਰ ਗਈਆਂ। ਅਮਨ ਮੁੰਡਾ ਵਾ ਤੇ ਉੱਥੋਂ ਹੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ, ਵੀ ਤੋਂ ਵੱਧ ਹੋਇਆ, ਤੇ ਪਰ ਕਿਸੇ ਪ੍ਰਸ਼ਾਸਨ ਨੇ ਸਾਰ ਨਹੀਂ ਲਈ। ਹਾਂਜੀ।
ਨਾ ਤੁਹਾਡਾ?
ਮੇਰਾ ਨਾਮ ਜੋਗਰਾ ਸਿੰਘ ਹੈ ਜੀ, ਸਨ of Ratan Singh, ਪਿੰਡ ਘੋਨੇਵਾਲ।
ਤੇ ਅਹ, ਕਿੰਨੀ ਕੁ ਤਬਾਹੀ ਹੋਈ ਹੈ ਝੋਨੇ ਵਾਲੀ?
ਵੇਖੋ, ਇਹ ਤਬਾਹੀ ਤੇ ਸਾਰੀ ਘੋਨੇਵਾਲ ਤਬਾਹੀ ਹੋ ਗਿਆ ਜੀ। ਉਹ ਮੇਰਾ ਸ਼ੈੱਡ ਸੀ ਉੱਥੇ, ਪਰ ਇਹ ਮਤਲਬ ਨਵਾਂ ਹੀ ਪਾਇਆ ਸੀ ਤੇ ਵੀਹ ਕੁ ਦਿਨ ਡੰਗਰ ਲਿਆਂਦੇ ਨੂੰ ਹੋਏ ਇੱਥੇ ਤੇ ਉਹ ਸ- ਨਹੀਂ, ਸਾਰੇ ਹੀ ਆ, ਵਿੱਚ ਮਸ਼ੀਨ ਦੁੱਧ ਵਾਲੀ, ਉਹਦੀਆਂ ਬਾਗਟਾਂ ਦੋ, ਜਿੰਨਾ ਟੀਕਾ ਜੋ ਦਵਾਈ ਰੇੜਾ ਜੋ ਇੱਕ ਦੋ ਗਾਈਆਂ ਰੁੜ ਗਈਆਂ ਜੀ।
ਤੇ ਸ਼ੈੱਡ ਦਾ ਤੇ ਨਾਂ ਨਿਸ਼ਾਨ ਹੀ ਨਹੀਂ ਰਿਹਾ। ਪਸ਼ੂ ਕਿੰਨੇ ਗਏ?
ਪਸ਼ੂ ਦੋ ਗਏ।
ਬਚਾਅ ਵੀ ਹੋਇਆ ਪਸ਼ੂਆਂ ਦਾ?
ਬਾ- ਬਾਕੀ ਉਹ ਨਾਲ ਡੇਰੇ ਵਾਲੇ ਆ ਗਏ ਨੇ, ਉੱਥੋਂ ਕੱਢ ਕੇ ਬਾਕੀ ਲੈ ਆਂਦੀਆਂ ਨੇ। ਇੱਥੇ ਮੰਦਾ ਨਾ ਕੋਈ ਖਾਣਾ ਨਾ ਪੀਣਾ ਤੇ।
ਸ਼ੈੱਡ ਦੀ ਤੇ ਕੋਈ ਸੋਟੀ ਵੀ ਨਹੀਂ ਬਚੀ ਤੁਹਾਡੀ?
ਨਹੀਂ, ਉਹ ਸਾਰੇ ਡਿੱਗ ਗਿਆ ਜੀ, ਸਫੈਦੇ ਵਜੇ ਜਾ ਕੇ ਤੇ ਉਹ ਸਾਰੇ ਉੱਥੋਂ ਸਾਹਮਣੇ ਉਸ- ਉੱਥੋਂ ਪਾੜ ਪੈ ਗਿਆ, ਉਹ ਸਾਹਮਣੇ ਪਾਣੀ ਚੱਲਣ ਡਿਆ।
ਅੱਛਾ, ਯਾਨੀ ਸਿੱਧਾ ਪਾੜ ਪਿਆ ਤੁਹਾਡੇ?
ਹਾਂ, ਟਰਾਂਸਫਾਰਮ ਵੀ ਗਿਆ, ਰੇੜਾ ਗਿਆ, ਸਾਰਾ ਕੁਝ ਗਿਆ ਇੱਥੋਂ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਵੀ ਜੀ ਨੁਕਸਾਨ ਤਾਂ ਪੰਜੀ ਕੁ ਲੱਖ ਦੇ ਲੱਗ ਜਾ ਕੇ ਹੋ ਹੀ ਗਿਆ। ਹੁਣ ਕੀ ਕਰ ਸਕਦੇ ਹਾਂ, ਹਜੇ ਨਵਾਂ ਪ- ਪੈਣ ਡੇ, ਸਾਰਾ ਸਮਾਨ ਪ੍ਰੋਪਰ ਪੂਰਾ ਕਰਦੇ। ਅਚਾਰ ਹੀ ਉੱਥੇ ਪੰਜਾਂ ਕਿੱਲਿਆਂ ਦਾ, ਉਹ ਵੀ ਗਿਆ। ਤੂੜੀ ਹੀ ਉੱਥੇ ਤੀਹ ਟਰਾਲੀਆਂ, ਉਹ ਵੀ ਰੁੜ ਗਈਆਂ। ਉਸ ਵੇਲੇ ਇੱਕ ਕਮਰਾ ਡਿੱਗ ਗਿਆ, ਸਾਰਾ ਕੁਝ ਡਿੱਗ ਗਿਆ ਉੱਥੋਂ, ਟਰਾਂਸਫਾਰਮਰ ਸਭ ਕੁਝ ਰੁੜ ਗਿਆ ਉੱਥੋਂ।
ਕੋਈ ਮਦਦ ਲਈ ਆਇਆ ਕੱਲ?
ਕੋਈ ਮਦਦ ਲਈ ਨਹੀਂ ਆਇਆ। ਸਾਡੇ ਨਿਆਣੇ ਉੱਥੇ ਪਿੰਡ ਦੁੱਧ ਸਾਡੇ ਕੋਲ ਇੱਥੇ ਵਾ ਕਾਫੀ ਆ, ਅਸੀਂ ਇੱਥੋਂ ਕਹਿਣ ਡਏ ਆ ਵੀ ਸਾਡੇ ਨਿਆਣੇ ਨੂੰ ਦੁੱਧ ਪਹੁੰਚਾ ਦਿਓ ਘਰ, ਪਿੰਡ ਦੁੱਧ ਹੈ ਨਹੀਂ। ਆਹ ਵੇਖੋ, ਆਹ ਲੇਡੀ ਚੱਲਿਆ ਇੱਕ ਨੂੰ ਬੱਚ- ਬ- ਬੱਚੇ ਨੂੰ ਬੁਖਾਰ ਆ, ਉਹਨਾਂ ਦੇ ਨੂੰ ਹਾਰ ਕੇ ਕੋਈ ਲੈਣ ਆਇਆ ਤੇ ਉੱਥੋਂ ਦੁੱਧ ਕਰੋ, ਸਾਰੇ ਜਾਣਦੇ ਨੇ ਤੰਗੀ, ਕੀ ਕਰੇਗਾ ਬੰਦਾ?
ਅੱਛਾ ਜੀ, ਪਾਣੀ ਤੱਕ ਵੀ ਨਹੀਂ ਆਇਆ?
ਕੁਛ ਵੀ ਨਹੀਂ ਸਾਡੇ ਇੱਥੋਂ ਚੇਕ ਕੇ ਬੇੜਾ ਦਿੰਦੇ ਸਾਨੂੰ ਤਾਂ ਅਸੀਂ ਪਿੰਡ ਤੱਕ ਦੁੱਧ ਤੇ ਸਪਲਾਈ, ਚੀਜ਼ ਤੇ ਸਪਲਾਈ ਕਰਦੇ।
ਯਾਨੀ ਕਿ ਕੱਲ ਦੋ ਦਿਨਾਂ ਤੋਂ ਜਿਹੜਾ ਪਿੰਡ ਸਾਰਾ ਕੋਠਿਆਂ ਤੇ ਭੁ- ਭੁੱਖਾ ਪਿਆਸਾ।
ਉੱਥੇ ਭੁੱਖਾ ਪਿਆ, ਦੁੱਧ ਦੀ ਜ਼ਿਆਦਾ ਤੰਗੀ ਆਉਣ ਡਈ, ਬਾਕੀ ਕੋਈ ਚੀਜ਼ ਨਹੀਂ।
ਕੋਈ ਨਹੀਂ।
ਆਣੇ ਦੁੱਧ ਉੱਥੇ ਹੈ ਨੀ, ਡੰਗਰ ਸਾਰੇ ਲੋਕਾਂ ਬਾਹਰ ਲੈ ਜਾਂਦੇ ਨੇ। ਕੋਈ ਪ੍ਰਸ਼ਾਸਨ ਕੋਈ ਸਾਡੇ ਕੋਲ ਲੈ ਕੇ ਨਹੀਂ ਆਇਆ, ਸਮਾਨ ਲੈ ਕੇ ਆਇਆ ਪਿਆ ਅੱਜ ਇਹ ਤੋਂ ਝੰਗੇ ਤੋਂ ਲੰਗਰ ਲੈ ਕੇ ਆਏ ਨੇ ਬੰਦੇ, ਤੇ ਡੰਗਰਾਂ ਨੂੰ ਕੁਛ ਨੀ, ਨਾ ਖਾਣ ਨੂੰ ਨਾ ਪੀਣ ਨੂੰ, ਭੁੱਖੇ ਬੱਝੇ ਨੇ, ਕੋਈ ਬਾਤ ਨਹੀਂ।
ਜਿਹੜੇ ਮਛੀਏ ਮਹਾਰਾਜ ਆ ਸਾਨੂੰ ਦਿੱਤੇ ਜੋ ਸਾਡੇ ਜਾਂ ਕੋਠੀ ਤੱਕ ਨਹੀਂ ਜਾਂਦੇ। ਸਾਡਾ ਸੋਨਾ ਅੰਦਰ ਆ, ਪੈਸੇ ਅੰਦਰ ਆ, ਰਫਲਾ ਦੀ ਅੰਦਰ ਆ, ਕੋਠੀ ਅੱਡੀ ਢਹਿਣ ਡਈ ਆ। ਅਸੀਂ ਕੀ ਕਰੀਏ ਸਾਡੇ ਲੋਕਾਂ ਨਾਲ? ਕੋਈ ਸਾਡੀ ਬਾਤ ਨਹੀਂ ਪੁੱਛੀ। ਮਸ਼ੂ ਸਾਡੇ ਚਾਰ ਸਵੇਰੇ ਪਾਣੀ ਵਾਲੇ ਭਜਾਈ ਫਿਰਦੇ, ਹੂੜੇ ਲੈਂਦੇ, ਸਾਡੀ ਨਹੀਂ ਚਾਹਿਆ ਪੁੱਛਦੇ। ਆ ਦੁੱਧ ਸਾਡਾ ਨਹੀਂ ਕੋਈ ਪਿੰਡ ਪਾਉਂਦੇ ਆ।